ਜੀ, ਮੈਂ ਗੁਰਮਾਲਕ ਸਿੰਘ ਲੰਡਾ, ਆਮ ਆਦਮੀ ਪਾਰਟੀ ਆਗੂ ਮੱਲਾਂ ਵਾਲਾ। ਮੈਂ ਤਾਂ ਇਹ ਕਹਾਂਗਾ ਆਪਣੇ ਇਲਾਕਾ ਨਿਵਾਸੀਆਂ ਨੂੰ ਕਿ ਜੋ ਮਾਨ ਸਰਕਾਰ ਨੇ ਤੇ ਸਾਡੇ ਕਨਵੀਨਰ ਵੱਡੇ ਦਿੱਲੀ ਤੋਂ ਕੇਜਰੀਵਾਲ ਜੀ, ਉਹ ਵੀ ਪੰਜਾਬ ਆਏ ਹੋਏ ਨੇ, ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਛੇੜਿਆ, ਉਹਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਸਾਥ ਦੇਈਏ, ਕਿਉਂਕਿ ਜਿੱਧਰ ਵੀ ਤੁਸੀਂ ਨਿਗਾਹ ਮਾਰੋਗੇ, ਇਹ ਨਾ ਵੇਖੋ ਵੀ ਸਾਡਾ ਬੱਚਾ ਕੋਈ ਨਸ਼ਾ ਨਹੀਂ ਕਰਦਾ, ਜਿਹੜੇ ਦੂਜੇ ਕਰਦੇ ਉਹ ਵੀ ਸਾਡੇ ਬੱਚੇ ਨੇ। ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਬਰਬਾਦ ਕਰ ਰਹੇ ਨੇ ਚੰਦ ਲੋਕ ਪੈਸੇ ਪਿੱਛੇ, ਤੇ ਉਹਨਾਂ ਨੂੰ ਕਿਸੇ ਦਾ ਵੀ ਸਹਿਯੋਗ ਹੋਵੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਸਾਡੇ ਏਰੀਏ ਦੇ ਵਿੱਚ ਹੀ ਇੰਨਾ ਨਸ਼ਾ ਵਿਕਦਾ ਪਿਆ ਕਿ ਅਸੀਂ ਆਪ ਵੀ ਅੱਖਾਂ ਬੰਦ ਕੀਤੀਆਂ ਹੋਈਆਂ। ਤੇ ਜੇ ਸਾਨੂੰ ਅੱਜ ਪ੍ਰਸ਼ਾਸਨ ਸਾਡਾ ਸਾਥ ਦਿੰਦਾ ਪਿਆ, ਐਸਐਚਓ ਸਾਥ ਦਿੰਦੇ ਪਏ ਨੇ, ਐਸਐਸਪੀ ਸਾਥ ਦਿੰਦੇ ਪਏ ਨੇ, ਵੀ ਜਾਣੀ ਕਿ ਸਾਰੀ ਪੁਲਿਸ ਫੋਰਸ ਇਸ ਕੰਮ ਦੇ ਵਿੱਚ ਜੁਟ ਗਈ ਵੀ ਨਸ਼ੇ ਦਾ ਖਾਤਮਾ ਕਰਨਾ। ਤੇ ਨਸ਼ੇ ਦਾ ਖਾਤਮਾ ਤਾਂ ਹੀ ਹੋਣਾ ਜੇ ਅਸੀਂ ਆਪ ਸਾਰਿਆਂ ਦਾ ਸਾਥ ਦਈਏ, ਉਹਨਾਂ ਦਾ ਸਾਥ ਦਈਏ। ਜਿੱਥੇ ਵੀ ਸਾਡੇ ਇਲਾਕੇ 'ਚ ਜਾਂ ਸਾਡੇ ਵਾਰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਤੇ ਉਸ ਨੂੰ ਅਸੀਂ ਪਹਿਲ ਦੇ ਆਧਾਰ ਤੇ ਅੱਗੇ ਆ ਕੇ ਫੜਾਈਏ। ਜੇ ਅੱਜ ਕੋਈ ਬਗਾਨਾ ਬੱਚਾ ਲਾਉਂਦਾ ਤਾਂ ਕੱਲ੍ਹ ਨੂੰ ਸਾਡਾ ਵੀ ਬੱਚਾ ਲਾਊਗਾ ਨਸ਼ੇ ਤੇ। ਤੇ ਘਰ ਦਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਘਰ ਬਹਿ ਗਏ ਨੇ, ਕਈਆਂ ਦੇ ਬੱਚੇ ਮਰ ਗਏ, ਘਰਾਂ ਦੇ ਘਰ ਵਿਹਲੇ ਹੋ ਗਏ, ਉਹ ਤਾਂ ਪੀੜ ਉਹ ਹੀ ਜਾਣਦਾ, ਦੂਜੇ ਨੂੰ ਕਾਹਦੀ ਪੀੜ ਹੁੰਦੀ ਹੈ? ਤੇ ਸਰਕਾਰ ਤੇ ਹਰ ਵੇਲੇ ਇਹੋ ਇਲਜ਼ਾਮ ਲੱਗਦੇ ਸੀ ਵੀ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ, ਜਿਹੜਾ ਹਜੇ ਤੱਕ ਨਹੀਂ ਹੋਇਆ। ਤੇ ਅੱਜ ਸਰਕਾਰ ਨੇ ਪੂਰੀ ਕਮਰ ਕੱਸਾ ਕੀਤਾ ਹੈ ਵੀ ਨਸ਼ੇ ਨੂੰ ਅਸੀਂ ਜੜ੍ਹ ਤੋਂ ਖਤਮ ਕਰਨਾ। ਤੇ ਮੈਂ ਆਪਣੇ ਮੱਲਾਂ ਵਾਲੇ ਨਗਰ ਕਮੇਟੀ ਦੇ ਪ੍ਰਧਾਨ ਅਤੇ ਸਾਰੇ ਐਮਸੀ ਸਾਹਿਬਾਨ ਨੂੰ ਇਹ ਅਪੀਲ ਕਰਦਾ ਕਿ ਅਸੀਂ ਸਾਰੇ ਅੱਗੇ ਆ ਕੇ ਆਪਣੇ ਲੋਕਾਂ ਦਾ, ਆਪਦੇ ਬੱਚਿਆਂ ਦਾ ਸਾਥ ਦਈਏ ਤੇ ਆਪਦੇ ਏਰੀਏ ਵਿੱਚੋਂ ਨਸ਼ੇ ਦੀ ਜੜ੍ਹ ਪੁੱਟ ਕੇ ਸੁੱਟ ਦਈਏ।
ਜੀ। ਪ੍ਰਧਾਨ ਜੀ, ਇਹ ਵੀ ਕਾਰਨ ਮੰਨਦੇ ਹੋ ਕਿ ਜਿਹੜਾ ਨਸ਼ੇ ਦੇ ਕਾਰਨ ਲੁੱਟਾਂ ਖੋਹਾਂ ਦੀ ਵਾਰਦਾਤਾਂ ਵੱਧਦੀਆਂ ਨੇ, ਕਿਉਂਕਿ ਉਹ ਨਸ਼ੇ ਦੀ ਪੂਰਤੀ ਕਾਰਨ ਜਿਹੜੇ ਲੁਟੇਰੇ ਵੀ ਜ਼ਿਆਦਾ ਜਿਹੜੇ ਤਾਦਾਦ ਵੱਧਦੀ ਜਾ ਰਹੀ ਹੈ?
ਹਾਂਜੀ ਹਾਂਜੀ, ਦੇਖੋ ਜੀ, ਜਦੋਂ ਕਿਸੇ ਨੂੰ ਘਰੋਂ ਬੱਚੇ ਨੂੰ ਨਸ਼ਾ ਕਰਨ ਵਾਲੇ ਨੂੰ ਪੈਸਾ ਧੇਲਾ ਨਹੀਂ ਨਾ ਮਿਲਦਾ ਤੇ ਉਹ ਮਾਪਿਆਂ ਦੇ ਵੀ ਗਲ ਪੈਂਦੇ ਨੇ, ਕੁੱਟਮਾਰ ਕਰਦੇ ਨੇ। ਤੇ ਜਦੋਂ ਘਰਾਂ ਦੇ ਵਿੱਚ ਕੋਈ ਪੈਸਾ ਹੈ ਨਹੀਂ, ਕਮਾਈ ਦਾ ਕੋਈ ਸਾਧਨ ਹੈ ਨਹੀਂ, ਰੁਜ਼ਗਾਰ ਹੈ ਨਹੀਂ, ਫਿਰ ਉਹ ਚੋਰੀ ਕਰਦਾ, ਡਾਕੇ ਮਾਰਦਾ। ਹਾਂਜੀ, ਤੇ ਇਹੀ ਕਾਰਨ ਆ, ਨਸ਼ੇ ਦਾ ਹੀ ਕਾਰਨ ਆ ਜਿਹੜਾ ਸਾਡੇ ਇੱਥੇ ਚੋਰ ਬਜ਼ਾਰੀ ਵੱਧ ਗਈ, ਚੋਰੀਆਂ ਹੋਣ ਲੱਗ ਪਈਆਂ, ਡਾਕੇ ਪੈਣ ਲੱਗ ਪਏ, ਦਿਨ ਦੀ ਵੀ ਲੋਕਾਂ ਨੂੰ ਲੁੱਟਿਆ ਜਾਣ ਲੱਗ ਪਿਆ।
ਲੋਕਾਂ ਨੂੰ ਇਹ ਵੀ ਸਮਝ ਲੈਣੀ ਚਾਹੀਦੀ ਹੈ ਕਿ ਜੇਕਰ ਨਸ਼ੇ ਦੇ ਵਿਰੋਧ ਅਸੀਂ ਕਰਾਂਗੇ ਤਾਂ ਲੁਟੇਰੇ ਵੀ ਖਤਮ ਹੋਣਗੇ।
ਹਾਂਜੀ, ਜਦੋਂ ਅਸੀਂ ਇਸੇ ਚੀਜ਼ ਲਈ ਤਾਂ ਹੁਣ ਕਮਰ ਕੱਸਾ ਕੱਸਿਆ ਵੀ ਸਾਨੂੰ ਲੋਕ ਸਾਥ ਦੇਣ। ਜੇ ਸਾਨੂੰ ਜਿੱਥੇ ਨਹੀਂ ਪਤਾ, ਜਿਨ੍ਹਾਂ ਦਾ ਬੱਚਾ ਲਾਉਂਦਾ ਉਹਨੂੰ ਤਾਂ ਪਤਾ ਨਾ ਵੀ ਕਿਹੜੇ ਬੰਦੇ ਤੋਂ ਲੈ ਕੇ ਨਸ਼ਾ ਆਉਂਦਾ, ਉਹ ਕਿੱਥੇ ਪੈਸੇ ਲੈ ਕੇ ਜਾਂਦਾ। ਨਿਗਰਾਨੀ ਤਾਂ ਮਾਪੇ ਵੀ ਕਰ ਸਕਦੇ ਨਾ। ਫਿਰ ਉਸ ਜਗ੍ਹਾ ਦਾ, ਉਸ ਇਨਸਾਨ ਦਾ ਨਾਂ ਪਤਾ ਦੱਸਣ, ਪੁਲਿਸ ਨੂੰ ਨਹੀਂ ਦੱਸਣਾ, ਸਾਡੇ ਐਮਸੀਆਂ ਨੂੰ ਦੱਸਣ, ਸਾਡੇ ਪ੍ਰਧਾਨ ਸਾਹਿਬ ਨੂੰ, ਮਹਾਂਵੀਰ ਜੀ ਨੂੰ ਦੱਸਣ, ਠੀਕ ਹੈ, ਉਹਨਾਂ ਦਾ ਨਾਂ ਗੁਪਤ ਰੱਖਿਆ ਜਾਊਗਾ। ਇਹ ਅਸੀਂ ਵਿਸ਼ਵਾਸ ਦਿਵਾਉਂਦੇ ਸਰਕਾਰ ਵੱਲੋਂ ਵੀ ਤੇ ਆਪਦੇ ਵੱਲੋਂ ਵੀ, ਵੀ ਕਿਸੇ ਦਾ ਨਾਂ ਉਜਾਗਰ ਨਹੀਂ ਹੋਵੇਗਾ ਵੀ ਇਸ ਬੰਦੇ ਨੇ ਵੀ ਉਹਦਾ ਨਾਂ ਲਿਆ।
ਕਿਉਂਕਿ ਇਹੋ ਜਿਹੀ ਗੁੰਡਾਗਰਦੀ ਪੰਜਾਬ ਦੇ ਵਿੱਚ ਹੋ ਚੁੱਕੀ ਆ, ਜੇ ਕੋਈ ਇਹ ਜਿਹਾ ਉਪਰਾਲਾ ਕਰਦਾ ਤੇ ਉਹ ਗੁੰਡੇ ਇਕੱਠੇ ਹੋ ਕੇ ਜਾ ਕੇ ਉਸ ਪਰਿਵਾਰ ਦੇ ਗਲ ਪੈਂਦੇ, ਉਹਨਾਂ ਦਾ ਨੁਕਸਾਨ ਕਰਦੇ ਨੇ। ਤੇ ਉਹਨਾਂ ਪਰਿਵਾਰਾਂ ਦੀ ਜਿਹੜੀ ਸੇਫਟੀ ਹੈ, ਉਹਦੀ ਜ਼ਿੰਮੇਵਾਰੀ ਅਸੀਂ ਲਵਾਂਗੇ, ਪੁਲਿਸ ਪ੍ਰਸ਼ਾਸਨ ਲਵੇਗਾ। ਤੇ ਆਪਾਂ ਇਹੀ ਤੁਹਾਨੂੰ ਫਿਰ ਦੁਬਾਰਾ ਅਪੀਲ ਆ ਕਿ ਸਾਰੇ ਇਕੱਠੇ ਹੋ ਕੇ ਇਸ ਨਸ਼ੇ ਦਾ ਖਾਤਮਾ ਕਰਕੇ ਆਪਦੇ ਪੰਜਾਬ ਨੂੰ ਬਚਾਈਏ ਤੇ ਜਿਹੜਾ ਸਾਡਾ ਮਾਨ ਸਾਹਿਬ ਨੇ ਸੁਪਨਾ ਵੇਖਿਆ ਸੀ ਰੰਗਲਾ ਪੰਜਾਬ ਦਾ, ਉਸ ਨੂੰ ਪੂਰਾ ਕਰੀਏ।